ਮੁੱਖ ਮੰਤਰੀ ਭਗਵੰਤ ਮਾਨ ਨੇ ਪਿੰਡ ਗੁੱਜਰਾਂ ਵਿਖੇ ਪਹੁੰਚ ਕੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲਿਆਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਪਰਿਵਾਰਾਂ ਦੀ ਹਰ ਪੱਖ ਤੋਂ ਮਦਦ ਕਰਨਗੇ। ਸ਼ਰਾਬ ਕਾਂਡ ਦੇ ਦੋਸ਼ੀਆਂ ਨੂੰ ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਵੇਗਾ। ਸੀਐਮ ਮਾਨ ਨੇ ਕਿਹਾ ਕਿ ਉਹਨਾਂ ਦਾ ਆਪਣਾ ਪਰਿਵਾਰ ਹੈ, ਉਹ ਪੀੜਤ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰ ਰਹੇ ਨੇ। ਸੰਗਰੂਰ 'ਚ ਇਸ ਸ਼ਰਾਬ ਕਾਂਡ ਨਾਲ ਕਰੀਬ 21 ਲੋਕਾਂ ਦੀ ਜਾਨ ਜਾ ਚੁੱਕੀ ਹੈ। ਹਾਲਾਂਕਿ ਸੰਗਰੂਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਗੜ੍ਹ ਹੈ। ਸੀਐਮ ਮਾਨ ਦੇ ਪੀੜਤ ਪਰਿਵਾਰਾਂ ਦੇ ਨਾਲ ਮਿਲਣ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਵੀ ਪ੍ਰੈਸ ਦੇ ਨਾਲ ਗੱਲਬਾਤ ਕੀਤੀ।
ਉਹਨਾਂ ਦੇ ਦੁੱਖ ਨਾਲ, ਦੁੱਖ ਦੇ ਉੱਤੇ ਆ ਕੇ ਕੋਈ ਮੱਲ੍ਹਮ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ, ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਆ, ਤਾਂ ਮੰਨਣਾ ਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਨੀਲ ਜਾਖੜ ਆਉਣ ਲੱਗੇ, ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ, ਭਗਵੰਤ ਮਾਨ ਜੀ ਦਾ ਆਪਦਾ ਇਲਾਕਾ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ, ਕੇਜਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ। ਇਹ ਜਿਹੜੇ ਇਹਨਾਂ ਦੇ ਆਪ ਦੇ ਹੈ, ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ, ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਂਭਦੇ। ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਹੈ ਇੱਥੇ ਇਸ ਇਲਾਕੇ 'ਚ, ਉਹਦੀ ਸਾਂਠ ਗਾਂਠ ਜੇਲ੍ਹ ਚੋਂ ਬਣੀ ਹੈ, ਸੰਗਰੂਰ ਜੇਲ੍ਹ ਚੋਂ ਬਣੀ ਹੈ। ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ, ਉੱਥੋਂ ਚਲਾਉਣ ਦੀ ਇਜਾਜ਼ਤ ਦਿਆਂਗੇ। ਸਾਹਿਬ, ਇਜਾਜ਼ਤ ਲੈਣ ਦੀ ਲੋੜ ਹੀ ਨਹੀਂ, ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਹੈ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਹੈ, ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਹੈ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ, ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ, ਸਿਸੋਦੀਆ ਜੀ ਅੰਦਰ ਬੈਠੇ ਹੈ, ਉਹਨਾਂ ਦੇ ਮੰਤਰੀ ਵਿਜੇਂਦਰ ਜੀ ਅੰਦਰ ਬੈਠੇ ਹੈ, ਉਹਨੂੰ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲੈ ਆਉਣ, ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੁਜ਼ਗਾਰ ਚੱਲ ਰਿਹਾ, it's a business as usual ਜਿਵੇਂ ਕਹਿੰਦੇ ਨਾ, ਵੀ ਅੰਦਰੋਂ ਫਿਰੌਤੀਆਂ ਵੀ ਲੈ ਰਹੇ ਹੈ, ਦਾਰੂ ਵੀ ਵੇਚ ਰਹੇ ਹੈ, ਚਿੱਟਾ ਵੀ ਵੇਚ ਰਹੇ ਹੈ, ਲੋਕਾਂ ਨੇ ਕਤਲ ਦੇ, ਈਵਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ, ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ, ਇੰਟਰਵਿਊ ਅੰਦਰ ਹੋ ਰਹੀ ਹੈ, ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ। ਇਹ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ, ਇੱਥੇ ਲਿਆਣ, ਦਿੱਲੀਓਂ ਇੱਥੇ ਲਿਆਣ, ਇੱਥੇ ਚਲਾ ਲੈਣਗੇ, ਫਿਰ ਤਾਂ ਕਿਸੇ ਇਜਾਜ਼ਤ ਲੈਣ ਦੀ ਲੋੜ ਨਹੀਂ। ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਅਰੋੜਾ ਜੀ, ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ, ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਹੈ ਇਸ ਪਿੰਡ ਦੇ ਅੰਦਰ, ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਉਣ ਦੀ ਬਜਾਏ ਜ਼ਲੀਲ ਕੀਤਾ ਹੈ, ਨੂਣ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ, ਵੀ ਇਹ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈਦਾ। ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕ ਰਹੀ ਹੈ, ਅਮਨ ਅਰੋੜਾ ਜੀ, ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕ ਰਹੀ ਹੈ। ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ, ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ। ਤੇ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ, ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ, ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ। ਮਾਨ ਜੀ, ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਤੁਹਾਡੇ ਮੋਢਿਆਂ ਤੇ ਹੈ। ਰਾਜਨੀਤੀ ਉਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ। ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ, ਇਨਕੁਆਇਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ, ਭਗਵੰਤ ਮਾਨ ਜੀ ਨੇ ਨਹੀਂ ਕੀਤੀ। ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ। ਆ ਜਿਹੜੀ ਚਰਬੀ ਪੈਸੇ ਦੀ ਚੜ੍ਹੀ ਹੈ ਸਾਹਿਬ, ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਦਾ ਆਉਣ ਵਾਲਾ ਦੀ ਵੀ ਜਾਂਚ ਕਰਾਓ, ਘੋਖ ਕਰਾਓ।
ਸੁਨੀਲ ਜਾਖੜ ਨੇ ਸੀਐਮ ਭਗਵੰਤ ਮਾਨ ਤੇ ਦੋਸ਼ ਲਾਇਆ ਕਿ ਉਹ ਮੇਰੇ ਤੋਂ ਪਹਿਲਾਂ ਇਸੇ ਕਰਕੇ ਆ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅੱਜ ਸੁਨੀਲ ਜਾਖੜ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਜਾਣਗੇ। ਜਾਖੜ ਨੇ ਕਿਹਾ ਕਿ ਜਿਸ ਪੰਜਾਬੀਆਂ ਨੇ ਸੀਐਮ ਮਾਨ ਨੂੰ ਇਸ ਕੁਰਸੀ ਤੇ ਨਵਾਜਿਆ ਹੈ, ਉਹ ਉਹਨਾਂ ਦਾ ਪੱਲਾ ਛੱਡ ਕੇ ਹੀ ਪਹਿਲਾਂ ਕੇਜਰੀਵਾਲ ਨੂੰ ਵੇਖਣ ਦੇ ਲਈ ਗਏ। ਜਾਖੜ ਨੇ ਕਿਹਾ ਕਿ ਸੀਐਮ ਮਾਨ ਨੇ ਇਹ ਵੀ ਪਹਿਲਾਂ ਨਹੀਂ ਸੋਚਿਆ ਕਿ ਉਹ ਕੇਜਰੀਵਾਲ ਨੂੰ ਛੱਡ ਕੇ ਪਹਿਲਾਂ ਪੰਜਾਬ ਦੇ ਵਿੱਚ ਜੋ ਅਜਿਹੇ ਹਾਲਾਤ ਬਣੇ ਨੇ, ਉਹਨਾਂ ਨੂੰ ਸੰਭਾਲਣ ਦੇ ਵਿੱਚ ਕੁਝ ਨਾ ਕੁਝ ਕਰਨ, ਪਰ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਮਿਲਣ ਦੀ ਬਜਾਏ ਉਹ ਪਹਿਲਾਂ ਕੇਜਰੀਵਾਲ ਨੂੰ
ਦੇਖਣਾ ਸਹੀ ਸਮਝਿਆ।